ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਸਮੇਂ ਥਾਂ-ਥਾਂ ਤੇ ਜਾ ਕੇ ਭਲੇ ਪੁਰਖਾਂ ਨੂੰ ਰਾਹੇ ਪਾਉਂਦੇ ਸਤਨਾਮ ਦਾ ਉਪਦੇਸ਼ ਦੇ ਕੇ ਤਾਰਦੇ ਸਨ ਉਸੇ ਤਰ੍ਹਾਂ ਹੀ ਮਾੜੇ ਲੋਕਾਂ ਵਿੱਚ ਜਾ ਕੇ ਉਹਨਾਂ ਨੂੰ ਮਾੜੇ ਕੰਮਾਂ ਤੋਂ ਰੋਕ ਕੇ ਧਰਮ ਦੀ ਕਿਰਤ ਵਿੱਚ ਲਗਾ ਦਿੰਦੇ ਸਨ ਜੋ ਲੋਕ ਜਗਤ ਨੂੰ ਦੁੱਖ ਦਿੰਦੇ ਸਨ ਉਹਨਾਂ ਨੂੰ ਸੁੱਖ ਦੇਣ ਵਾਲਾ ਬਣਾ ਦਿੰਦੇ ਸਨ ਅਤੇ ਨੇਕੀ ਤੇ ਵਾਹਿਗੁਰੂ ਦਾ ਪਿਆਰ ਉਹਨਾਂ ਦੇ ਅੰਦਰ ਜਗਾ ਕੇ ਉਹਨਾਂ ਦਾ ਪਾਰ ਉਤਾਰਾ ਕਰ ਦਿੰਦੇ ਸਨ ਇਸੇ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚੋਂ ਲੰਘ ਰਹੇ ਸਨ ਉਹ ਪਿੰਡ ਚੋਰਾਂ ਦਾ ਪਿੰਡ ਸੀ ਅਤੇ ਉਸ ਪਿੰਡ ਦੇ ਚੋਰਾਂ ਨੇ ਦੇਖਿਆ ਕਿ ਗੁਰੂ ਜੀ ਦੇ ਚਿਹਰੇ ਤੇ ਲਾਲੀ ਸੀ ਬੜਾ ਖੜਿਆ ਚਿਹਰਾ ਸੀ ਤੇ ਚੋਰਾਂ ਨੇ ਸਮਝਿਆ ਕਿ ਇਸ ਦੇ ਪੱਲੇ ਬਹੁਤ ਧੰਨ ਹੈ ਇਹਨਾਂ ਦਾ ਚਿਹਰਾ ਧੰਨ ਕਰਕੇ ਖੜਿਆ ਹੈ ਅਤੇ ਕੱਪੜਿਆਂ ਤੋਂ ਵੀ ਲੱਗਦਾ ਹੈ ਕਿ ਇਹ ਬਹੁਤ ਅਮੀਰ ਕਰਦੇ ਹਨ ਉਹ ਚੋਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਚੁਫੇਰੇ ਆ ਘਲੋਤੇ ਤੇ ਜਦੋਂ ਉਹਨਾਂ ਗੁਰਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਤਾਂ ਅੰਦਰੋਂ ਕੁਸ਼ਟ ਲੈ ਜੇ ਹੋ ਗਏ ਤੇ ਗੁਰਨਾਨਕ ਪਾਤਸ਼ਾਹ ਜੀ ਨੇ ਪੁੱਛਿਆ ਤੁਸੀਂ ਕੌਣ ਹੋ ਤਾਂ ਦੇਖ ਚੋਰ ਦੇ ਮੂੰਹੋਂ ਸੱਚ ਨਿਕਲ ਗਿਆ ਕਹਿਣ ਲੱਗਾ ਅਸੀਂ ਚੋਰ ਹਾਂ ਅਸੀਂ ਚੋਰੀ ਕਰਦੇ ਹਾਂ ਲੋਕਾਂ ਨੂੰ ਠੱਗਦੇ ਹਾਂ ਅਤੇ ਠੱਗ ਕੇ ਉਹਨਾਂ ਦਾ ਧਨ ਦੌਲਤ ਖੋ ਕੇ ਉਹਨਾਂ ਨੂੰ ਮਾਰ ਦਿੰਦੇ ਹਾਂ ਤੇ ਅਸੀਂ ਤੁਹਾਡੇ ਨਾਲ ਵੀ ਉਹੀ ਕਰਾਂਗੇ ਤੁਹਾਡੇ ਕੋਲ ਜੋ ਵੀ ਹੈ ਉਹ ਸਾਨੂੰ ਦੇ ਦਿਓ ਇਸ ਤੋਂ ਬਾਅਦ ਅਸੀਂ ਤੁਹਾਨੂੰ ਮਾਰ ਦੇਵਾਂਗੇ ਤਾਂ ਭਾਈ ਮਰਦਾਨਾ ਜੀ ਨੇ ਉਹਨਾਂ ਚੋਰਾਂ ਨੂੰ ਕਿਹਾ ਕਿ ਤੁਸੀਂ ਜਾਣਦੇ ਨਹੀਂ ਹੋ ਇਹ ਕੌਣ ਹਨ ਇਹ ਗੁਰੂ ਨਾਨਕ ਹਨ ਦੇਨ ਦੁਨੀ ਦੇ ਪਾਤਸ਼ਾਹ ਹਨ ਚੋਰਾਂ ਨੇ ਕਿਹਾ ਗੁਰੂ ਨਾਨਕ ਸਾਨੂੰ ਤੇ ਨਹੀਂ ਪਤਾ ਪਰ ਹਾਂ ਜੇ ਤੂੰ ਕਹਿਣਾ ਹੈ ਇਹ ਦੀਨ ਦੁਨੀ ਦੇ ਪਾਤਸ਼ਾਹ ਨੇ ਤੇ ਜੋ ਪਾਤਸ਼ਾਹ ਹੁੰਦੇ ਨੇ ਉਹਨਾਂ ਕੋਲ ਬਹੁਤ ਧਨ ਬਹੁਤ ਹੀਰੇ ਜਵਾਹਰਾਤ ਹੁੰਦੇ ਨੇ ਤੇ ਯਕੀਨਨ ਇਸ ਕੋਲ ਵੀ ਹੋਏਗਾ ਤਾਂ ਗੁਰੂ ਨਾਨਕ ਦੇਵ ਜੀ ਨੇ ਇੱਕ ਭਰਵੀਂ ਆਵਾਜ਼ ਵਿੱਚ ਆਖਿਆ ਤੁਸੀਂ ਸਾਨੂੰ ਬੇਸ਼ੱਕ ਮਾਰੋ ਪਰ ਪਹਿਲਾਂ ਇੱਕ ਕੰਮ ਕਰ ਲਵੋ ਕਿਉਂਕਿ ਕਹਿੰਦੇ ਨੇ ਮਰਨ ਵਾਲੀ ਦੀ ਇੱਕ ਇੱਛਾ ਪੂਰੀ ਕਰੀਦੀ ਹੈ ਤਾਂ ਉਹਨਾਂ ਚੋਰਾਂ ਨੇ ਪੁੱਛਿਆ ਕਿਹੜਾ ਕੰਮ ਦੱਸੋ ਅਸੀਂ ਹੁਣੇ ਕਰ ਦਿੰਦੇ ਹਾਂ ਤੇ ਗੁਰੂ ਜੀ ਨੇ ਇੱਕ ਪਾਸੇ ਵੱਲ ਉਂਗਲ ਕਰਕੇ ਕਿਹਾ ਉਹ ਜੋ ਧੂਆਂ ਨਜ਼ਰ ਆਉਂਦਾ ਹੈ ਨਾ ਉੱਥੋਂ ਇੱਕ ਅੱਗ ਦਾ ਲਾਂਬੂ ਲੈ ਆਓ ਸਾਨੂੰ ਮਾਰ ਕੇ ਇਸ ਤਰ੍ਹਾਂ ਹੀ ਸੁੱਟ ਨਾ ਜਾਇਓ ਲੱਕੜਾ ਪਾ ਕੇ ਲਾਂਬੂ ਲਾ ਕੇ ਸਾਡਾ ਸੰਸਕਾਰ ਕਰ ਦਿਓ ਤਦ ਚੋਰਾਂ ਨੇ ਕਿਹਾ ਅਸੀਂ ਇੰਨੇ ਬੇਵਕੂਫ ਨਹੀਂ ਹਾਂ ਕਿ ਤੁਸੀਂ ਸਾਨੂੰ ਬਹਾਨੇ ਨਾਲ ਕਿਸੇ ਪਾਸੇ ਘੱਲੋਗੇ ਤੇ ਅਸੀਂ ਚੱਲੇ ਜਾਵਾਂਗੇ ਅਸੀਂ ਕਈ ਸਾਲਾਂ ਤੋਂ ਚੋਰੀਆਂ ਕਰਦੇ ਆ ਰਹੇ ਹਾਂ ਕਈ ਲੋਕ ਮਾਰੇ ਹਨ ਤੱਗੁਰ ਨਾਨਕ ਦੇਵ ਜੀ ਨੇ ਹੱਸ ਕੇ ਕਿਹਾ ਭਾਈ ਲੋਕੋ ਤੁਸੀਂ ਚਾਰ ਜਾਣੇ ਹੋ ਤੁਸੀਂ ਦੋ ਜਾਣ ਸਾਡੇ ਕੋਲ ਖਲੋ ਜਾਵੋ ਤੇ ਦੋ ਜਾਣੇ ਉੱਥੋਂ ਬਲਦੀ ਲੱਕੜ ਲੈ ਆਵੋ ਤੇ ਫਿਰ ਬੇਸ਼ੱਕ ਆਣ ਕੇ ਸਾਨੂੰ ਮਾਰ ਦਿਓ ਤਦ ਉਹਨਾਂ ਚੋਰਾਂ ਨੇ ਆਖਿਆ ਅਸੀਂ ਕਈ ਲੋਕ ਮਾਰੇ ਹਨ ਪਰ ਹੱਸ ਕੇ ਕਿਸੇ ਨੇ ਕਿਹਾ ਕਿ ਬੇਸ਼ੱਕ ਮਾਰ ਦਿਓ ਠੀਕ ਹੈ ਪਰ ਜਿਹੜਾ ਤੁਸੀਂ ਇਹ ਬਹਾਨਾ ਕੀਤਾ ਹੈ ਅੱਗ ਲਿਆਉਣ ਦਾ ਉਹ ਵੀ ਅਸੀਂ ਲੈ ਆਵਾਂਗੇ ਤੁਸੀਂ ਸਾਡੇ ਕੋਲੋਂ ਬਚ ਕੇ ਕਿਤੇ ਨਹੀਂ ਜਾ ਸਕਦੇ ਤੇ ਫਿਰ ਉਹ ਦੋ ਚੋਰ ਅੱਗ ਲੈਣ ਦੌੜੇ ਜਦੋਂ ਉਹ ਅੱਗ ਦੇ ਕਰੀਬ ਪਹੁੰਚੇ ਉਹ ਕੀ ਦੇਖਦੇ ਹਨ ਕਿ ਉੱਥੇ ਚਿਖਾ ਬਲਦੀ ਪਈ ਸੀ ਜਿਸ ਆਦਮੀ ਦੀ ਚਿਖਾ ਬਲਦੀ ਪਈ ਸੀ ਕੁਝ ਜਮਦੂਤ ਉਸ ਨੂੰ ਕੁੱਟ ਰਹੇ ਸਨ ਤੇ ਉਹ ਚੀਕ ਰਿਹਾ ਸੀ ਤੇ ਫਿਰ ਥੋੜੀ ਦੇਰ ਬਾਅਦ ਜਮਦੂਤ ਚਲੇ ਗਏ ਤੇ ਦੇਵਤੇ ਆ ਗਏ ਕਈ ਲੋਕ ਉਹਨਾਂ ਨੂੰ ਫਰਿਸ਼ਤੇ ਆਖਦੇ ਸਨ ਇਹ ਦੇਵਤਿਆਂ ਫਰਿਸ਼ਤੇ ਕਿਸੇ ਨੂੰ ਨਹੀਂ ਸੰਦੇਸਦੇ ਨਾ ਹੀ ਜੰਮਦੂਤ ਕਿਸੇ ਨੂੰ ਦਿਖਦਾ ਸੀ ਪਰ ਇਹਨਾਂ ਚੋਰਾਂ ਨੂੰ ਦਿਸ ਪਏ ਇਹ ਚੋਰ ਠਠੰਬਰ ਕੇ ਰਹਿ ਗਏ ਇਹਨਾਂ ਚੋਰਾਂ ਨੇ ਉਹਨਾਂ ਦੇਵਤਿਆਂ ਨੂੰ ਪੁੱਛਿਆ ਤੁਸੀਂ ਕੌਣ ਹੋ ਤੇ ਕੀ ਪੈ ਕਰਦੇ ਹੋ ਤਦ ਉਹਨਾਂ ਦੇਵਤਿਆਂ ਵਿੱਚੋਂ ਇੱਕ ਨੇ ਕਿਹਾ ਇਹ ਆਦਮੀ ਜਿਸ ਦੀ ਚਿਖਾ ਬਲਦੀ ਹੈ ਬੜਾ ਭਾਰਾ ਪਾਪੀ ਸੀ ਬਹੁਤ ਮਾੜੇ ਕਰਮ ਕੀਤੇ ਸਨ ਇਸ ਨੇ ਕੁੰਭੀ ਨਰਕ ਵਿੱਚ ਪੈਣਾ ਸੀ ਪਰ ਜਿਸ ਪਰਮਾਤਮਾ ਰੂਪ குரு ਨੂੰ ਤੁਸੀਂ ਮਾਰਨ ਵਾਸਤੇ ਘੇਰ ਲਿਆ ਹੈ ਉਸ ਦੀ ਨજર ਇਸ ਦੀ ਚਿਖਾ ਪਰ ਪੈ ਗਈ ਤੇ ਸਤਗੁਰੂ ਨਾਨਕ ਦੀ ਪਵਿੱਤਰ ਨજર ਨਾਲ ਇਸ ਦੇ ਸਾਰੇ ਪਾਪ ਸੜ ਗਏ ਹੁਣ ਇਸ ਨੂੰ ਸਵਰਗਾਂ ਵਿੱਚ ਲਿਜਾ ਰਹੇ ਹਾਂ ਤੇ ਉਹ ਚੋਰ ਉਹ ਦੇਵਤਿਆਂ ਦੀ ਗੱਲ ਸੁਣ ਕੇ ਕੰਬਣ ਲੱਗ ਪਏ ਤੇ ਸੋਚਣ ਲੱਗੇ ਜਿਸ ਨੂੰ ਅਸੀਂ ਮਾਰਨ ਲੱਗੇ ਹਾਂ ਉਹ ਕਿੱਡਾ ਮਹਾਂਪੁਰਖ ਹੈ ਉਸਦੀ ਮਿਹਰ ਦੀ ਨਜ਼ਰ ਨਾਲ ਹੀ ਕੀ ਕੁਝ ਬਦਲ ਜਾਂਦਾ ਹੈ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਨਾਲ ਕਈ ਪਾਪ ਸੜ ਜਾਂਦੇ ਹਨ ਕਈ ਕਰਮ ਬਦਲ ਜਾਂਦੇ ਹਨ ਤੇ ਅਸੀਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਇਹਨਾ ਕਹਿੰਦਿਆਂ ਹੀ ਉਹ ਉੱਥੋਂ ਭੱਜ ਗਏ ਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰੀਂ ਪੈ ਗਏ ਤੇ ਆਪਣੀਆਂ ਗਲਤੀਆਂ ਆਪਣੇ ਪਾਪਾਂ ਲਈ ਮਾਫੀ ਮੰਗਣ ਲੱਗੇ ਦੂਸਰੇ ਚੋਰਾਂ ਨੇ ਪੁੱਛਿਆ ਓਏ ਇਹ ਕੀ ਹੋਇਆ ਏ ਤੁਸੀਂ ਕੀ ਕਰ ਰਹੇ ਹੋ ਤਾਂ ਉਹਨਾਂ ਚੋਰਾਂ ਨੇ ਸਾਰੀ ਗੱਲ ਜੋ ਦੇਖੀ ਸੀ ਸੁਣੀ ਸੀ ਉਸ ਚੋਰਾਂ ਨੂੰ ਕਹਿ ਸੁਣਾਈ ਸਾਰੇ ਚੋਰ ਕੰਬੁੱਠੇ ਹੱਥ ਜੋੜ ਕੇ ਗੁਰਨਾਨਕ ਪਾਤਸ਼ਾਹ ਕੀ ਬੇਨਤੀ ਕਰਨ ਲੱਗੇ ਪਾਤਸ਼ਾਹ ਅਸੀਂ ਬੜੇ ਪਾਪੀ ਹਾਂ ਬੜੇ ਪਾਪ ਕੀਤੇ ਹਨ ਸਾਡੇ ਪਾਪ ਬਖਸ਼ ਦਿਓ ਤਦ ਗੁਰਨਾਨਕ ਪਾਤਸ਼ਾਹ ਨੇ ਆਖਿਆ ਇਹ ਜੋ ਪਾਪ ਕਰਮ ਕਰਦੇ ਹੋ ਛੱਡ ਦਿਓ ਜੋ ਲੋਕਾਂ ਦਾ ਲੁੱਟਿਆ ਠੱਗਿਆ ਤਾਂ ਤੁਸੀਂ ਇਕੱਠਾ ਕੀਤਾ ਹੈ ਉਹ ਗਰੀਬਾਂ ਲੋੜਵੰਦਾਂ ਨੂੰ ਵੰਡ ਦਿਓ ਧਰਮ ਦੀ ਕਿਰਤ ਕਰੋ ਤਾਂ ਤੁਹਾਡੇ ਪਾਪ ਬਖਸ਼ੇ ਜਾਣਗੇ ਤੇ ਉਹਨਾਂ ਚੋਰਾਂ ਨੇ ਗੁਰੂ ਦੀ ਆਗਿਆ ਮੰਨ ਲਈ ਤੇ ਗੁਰੂ ਜੀ ਨੇ ਉਹਨਾਂ ਨੂੰ ਨਾਮਦਾਨ ਦਿੱਤਾ ਧਰਮ ਦੀ ਕਿਰਤ ਤੇ ਲਾਇਆ ਪਾਪ ਦੀ ਥਾਂ ਪੁੰਨ ਕਰਮਾਂ ਵਿੱਚ ਜੋੜ ਦਿੱਤਾ ਕਰਮਾਂ ਵਿੱਚ ਜੋੜ ਦਿੱਤਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਵੇਲੇ ਇੱਕ ਸ਼ਬਦ ਵੀ ਉਚਾਰਿਆ ਲਾਬ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ ਪਰ ਨਿੰਦਾ ਪਰਮਲ ਮੁਖੀ ਸੁੱਦੀ ਅਗਨ ਕਰੋਧ ਚੰਡਾਲ ਰਸਕਸ ਆਪ ਸਲਾਹਣਾ ਇਹ ਕਰਮ ਮੇਰੇ ਕਰਤਾ ਇਸ ਸ਼ਬਦ ਵਿੱਚ ਗੁਰੂ ਨਾਨਕ ਪਾਸ਼ਾ ਜੀ ਨੇ ਮਾੜੇ ਕਰਮ ਗਿਣੇ ਹਨ ਲੋਭ ਨੂੰ ਕੁੱਤਾ ਝੂਠ ਬੋਲਣ ਨੂੰ ਚੂੜਾ ਠੱਗੀ ਨੂੰ ਮੁਰਦਾਰ ਖਾਣਾ ਪ੍ਰਾਈ ਨਿੰਦਿਆ ਨੂੰ ਪ੍ਰਾਈ ਮੈਲ ਵਿੱਚ ਮੂੰਹ ਪਾਉਣਾ ਤੇ ਕਰੋਧ ਨੂੰ ਅਗਨੀ ਤੁਲ ਸਾੜਨ ਵਾਲਾ ਚੰਡਾਲ ਦੱਸਿਆ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਚੋਰਾਂ ਦਾ ਉਧਾਰ ਕਰਕੇ ਅਗਾਹ ਤੁਰ ਪਏ ਤੇ ਭਾਈ ਮਰਦਾਨਾ ਜੀ ਤਨ ਗੁਰਨਾਨਕ ਤਨ ਗੁਰਨਾਨਕ ਕਰਦਾ ਉਹਨਾਂ ਦੇ ਪਿੱਛੇ ਚੱਲ ਪਿਆ